ਅੰਦੋਲਨ 2 ਨੇ ਤੋੜ ਦਿੱਤਾ ਪਹਿਲੇ ਅੰਦੋਲਨ ਦਾ ਰਿਕਾਰਡ ਕਿਉਂਕਿ ਜੋ ਪਹਿਲਾ ਅੰਦੋਲਨ ਚੱਲਿਆ ਸੀ 378 ਦਿਨ ਚੱਲਿਆ ਸੀ ਅੱਜ 378ਵੇਂ ਦਿਨ ਦੇ ਵਿੱਚ ਕਿਸਾਨੀ ਅੰਦੋਲਨ 2 ਪਹੁੰਚ ਚੁੱਕਿਆ ਪਹਿਲਾ ਅੰਦੋਲਨ ਚੱਲਿਆ ਸੀ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਪਰ ਹੁਣ ਅੰਦੋਲਨ ਚੱਲਿਆ ਪੰਜਾਬ ਹਰਿਆਣਾ ਦੀਆਂ ਬਰੂਹਾਂ ਦੇ ਉੱਤੇ ਪਹਿਲੇ ਅੰਦੋਲਨ ਦੇ ਵਿੱਚ 32 ਕਿਸਾਨ ਜਥੇਬੰਦੀਆਂ ਇੱਕ ਹੋ ਕੇ ਲੜਾਈ ਲੜ ਰਹੀਆਂ ਸੀ ਪਰ ਹੁਣ ਸਿਰਫ ਤੇ ਸਿਰਫ ਦੋ ਫੋਰਮ ਨੇ ਜੋ ਲੜਾਈ ਲੜ ਰਹੇ ਨੇ ਉਹ ਕਿਹੜੇ ਫੋਰਮ ਨੇ ਕੇਐਮਐਮ ਯਾਨੀ ਕਿ ਕਿਸਾਨ ਮੋਰਚਾ ਜਿਹੜਾ ਆ ਇੱਕ ਕਿਸਾਨ ਗੈਰ ਰਾਜਨੀਤਿਕ ਮੋਰਚਾ ਇੱਕ ਸ਼ੰਭੂ ਬਾਰਡਰ ਦੇ ਉੱਤੇ ਜਿਸ ਦੀ ਅਗਵਾਈ ਸਰਪੰਨ ਸਿੰਘ ਪੰਦੇਰ ਕਰ ਰਹੇ ਨੇ ਦੂਜਾ ਖਨੌਰੀ ਬਾਰਡਰ ਦੇ ਉੱਤੇ ਜਿਸ ਦੀ ਅਗਵਾਈ ਜਗਜੀਤ ਸਿੰਘ ਡੱਲੇਵਾਲ ਕਰ ਰਹੇ ਨੇ ਅਭਿਮਨਿਉ ਕੁਹਾੜ ਕਰ ਰਹੇ ਨੇ ਕਾਕਾ ਕੋਟਲਾ ਕਰ ਰਹੇ ਨੇ ਸ਼ੰਭੂ ਬਾਰਡਰ ਦੇ ਉੱਤੇ ਜਿਹੜੇ ਮਨਜੀਤ ਰਾਏ ਬਲਵੰਤ ਸਿੰਘ ਬਹਿਰਾਮ ਕੇ ਸਰਜੀਤ ਸਿੰਘ ਫੋਰ ਸਰਪੰਨ ਸਿੰਘ ਪੰਦੇਰ ਇਹ ਜਿਹੜੇ ਲੀਡਰ ਬੈਠੇ ਨੇ ਤਾਂ ਮੋਰਚਾ ਲਗਾਤਾਰ ਜਾਰੀ ਹੈ ਸਿਖਰਾਂ ਦੇ ਉੱਤੇ ਮੋਰਚਾ ਪ੍ਰਜਾਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਹਰ ਕੋਈ ਫਿਕਰਮੰਦ ਹੈ ਆਖਰ ਕਿਸ ਤਰੀਕੇ ਦੀ ਸਿਹਤ ਆ ਕਿਵੇਂ ਮੋਰਚਾ ਚੱਲ ਰਿਹਾ ਪੂਰੀ ਗੱਲਬਾਤ ਤੁਹਾਨੂੰ ਕਿਸਾਨ ਆਗੂਆਂ ਦੀ ਜ਼ੁਬਾਨੀ ਸੁਣਾਉਣੇ ਸਾਡੇ ਸਹਿਯੋਗੀ ਜੀ ਅੱਜ ਖਨੋਰੀ ਮੋਰਚੇ ਪਰ 378 ਦਿਨ ਦੂਸਰੀ ਵਾਰ ਕਿਸਾਨ ਅੰਦੋਲਨ ਜੋ ਕਿਸਾਨ ਅੰਦੋਲਨ 파ਟ 1 ਜੋ ਦਿੱਲੀ ਮੇ ਲੜਾ ਗਿਆ ਥਾ ਉਸਕੇ 378 ਦਿਨਾਂ ਕੇ ਬਾਅਦ ਵਾਪਸ ਘਰੋਂ ਕੋ ਆਏ ਤੇ ਤੀਨੋਂ ਕਾਲੇ ਕਾਨੂੰਨ ਵਾਪਸ ਕਰਵਾਕਰ और आज तीन सौ दिनों हो गए हैं फिर भी शंभू खनौरी और रतनपुरा बॉर्डर पे किसान एम एस पी खरीद गारंटी कानून को लेकर स्वामीनाथन योग सी टू प्लस फिफ्टी के शायद फसलों को भाव को लेकर कर्ज माफी को लेकर और दूसरी मांगों बारह मांगों टोटल बारह मांगों को लेकर धरना है तो आज तीन दिन पूरे होने पर संयुक्त किसान मोर्चा गैर भारत और किसान मजदूर मोर्चा की ओर से खनौरी मोर्चे पर मोदी सरकार का पुतला फूका गया है पुतला क्यों फूका गया है क्योंकि पहले भी तीन दिन हमारे सड़कों पर उठाया अब भी तीन दिन से बैठे हुए हैं पहले आंदोलन में हमने बहुत कुछ खोया हमारे साढ़े सात सौ के करीब किसान शहीद हुए नवरीत सिंह युवा को 26 जनवरी 2021 को परेड के दौरान गोली मारकर शहीद किया लखीमपुर खीरी में गाड़ियां से कुचलकर अजय मिश्रा टैनी बीजेपी के मंत्री और उसके बेटे ने और उसके गुर्गों ने गाड़ियां चढ़ाकर चार किसानों और एक पत्रकार को शहीद किया इस आंदोलन में जब हम इन मांगों को लेकर चले तेरह फरवरी चौदह फरवरी इक्कीस फरवरी सारे देश ने देखा किस तरह किसानों के ऊपर तसद्द हुआ तो उस तसद में चार किसानों की आंखें चलेगी आंखों की रोशनी चलेगी चार के करीब जख्मी हुए शुभ को सीधी गोली मार के शहीद किया प्रतित्पाल सिंह को घायल करके बोरी में डालकर हरियाणा में ले जाकर उसका अधमरा करके उसको छोड़ा गया ये हद हमने झेला पहले आंदोलन में तीनों काले कृषि कानून हम वापस करवा के वापस आए लेकिन ये जो मांगे लंबे समय से पिछले आजादी के समय से हमारी आ रही है कि फसल के भाव चाहिए किसान को जिंदा रखना है तो फसल के भाव चाहिए जिसके कारण किसान खुदकुशियाँ कर रहा है तो इसलिए आज ये पुतला फूका गया है पहले आंदोलन में और इस आंदोलन में बहुत अंतर थे पहला आंदोलन जो था एक तीनों काले कानून लेके आ रहे उसके खिलाफ था ये लेकिन ये आंदोलन है जो पुरानी अंग्रेज़ों के बाद के समय की चलती आई मांगों को लेकर है और तो इस आंदोलन में लोगों ने बहुत सहयोग किया चाहे लंगरों की सेवा हो चाहे राशन की सेवा हो बहुत सहयोग इस आंदोलन में किया तीनों जगह शंभू मोर्चा खनौरी मोर्चा रत्न किसान मजदूर मोर्चा दोनों फोरबानों ਵੱਲੋਂ ਜੋ ਐਮਐਸਬੀ ਖਰੀਦ ਗਰੰਟੀ ਕਾਨੂੰਨ ਨੂੰ ਲੈ ਕੇ ਸੁਆਮੀਨਾਥਨ ਯੋਗ ਸੀ2+50 ਦਾ ਫਸਲਾਂ ਨੂੰ ਭਾਰ ਨੂੰ ਲੈ ਕੇ ਕਰਜ਼ਾ ਮਾਫੀ ਨੂੰ ਲੈ ਕੇ ਕਿਸਾਨਾਂ ਮਜ਼ਦੂਰਾਂ ਦੀ ਨੂੰ ਤੇ 12 ਟੋਟਲ 12 ਮੰਗਾਂ ਨੂੰ ਭਾਰਤ ਡਬਲਯੂਟੀਓ ਤੋਂ ਬਾਹਰ ਆਵੇ ਬਿਜਲੀ ਛੋਤ ਬਿੱਲ ਤੇ ਪਰਾਲੀ ਨੂੰ ਜਿਹੜਾ ਐਪਲੂਸ਼ਨ ਤੋਂ ਬਾਹਰ ਕੱਢਿਆ ਜਾਵੇ ਇਹ ਸਾਰੀਆਂ ਮੰਗਾਂ ਨੂੰ ਲੈ ਕੇ 13 ਫਰਵਰੀ ਤੋਂ ਅੰਦੋਲਨ ਚੱਲ ਰਿਹਾ ਉਸ ਅੰਦੋਲਨ ਨੂੰ ਅਜ 378 ਦਿਨ ਹੋ ਗਏ ਨੇ ਪਹਿਲਾ ਕਿਸਾਨ ਅੰਦੋਲਨ ਜਿਹੜਾ ਜਿੰਨੇ ਕਾਲੇ ਕਾਨੂੰਨਾਂ ਦੇ ਜਿਹੜੀ ਸਰਕਾਰ ਨੇ ਥੋਪੇ ਸੀ ਉਹਨਾਂ ਨੂੰ ਵਾਪਸ ਕਰਨ ਵਾਸਤੇ 378 ਦਿਨ ਦਿੱਲੀ ਦੀ ਬਰੂਹਾਂ ਤੇ ਲੜਿਆ ਗਿਆ ਇਹ ਦੂਸਰਾ ਅੰਦੋਲਨ ਜਿਹੜਾ ਸ਼ੰਭੂ ਖਨੋਰੀ ਅਤੇ ਰਤਨਪੁਰਾ ਤੇ ਚੱਲ ਰਿਹਾ ਉਹਨੂੰ ਵੀ ਅੱਜ 378 ਦਿਨ ਹੋ ਗਏ ਨੇ ਪਹਿਲੇ 378 ਦਿਨ ਤੇ ਹੁਣ ਦੇ 378 ਦਿਨਾਂ ਚ ਕਿਸਾਨਾਂ ਨੇ ਬਹੁਤ ਕੁਝ ਆਪਣਾ ਗਵਾਇਆ ਪਹਿਲੇ ਅੰਦੋਲਨ ਦੇ ਵਿੱਚ 26 ਜਨਵਰੀ ਨੂੰ ਨਮਰੀਤ ਸਿੰਘ ਸਾਡਾ ਜਵਾਨ ਗੋਲੀ ਮਾਰ ਕੇ ਸ਼ਹੀਦ ਕੀਤਾ ਉਸ ਤੋਂ ਬਾਅਦ ਲਖੀਨਪੁਰ ਖੀਰੀ ਦੇ ਵਿੱਚ ਸਾਡੇ ਕਿਸਾਨਾਂ ਦੇ ਉੱਪਰ ਗੱਡੀਆਂ ਚੜਾ ਕੇ ਚਾਰ ਕਿਸਾਨ ਤੇ ਇੱਕ ਪੱਤਰਕਾਰ ਸਾਥੀ ਨੂੰ ਦੜ ਕੇ ਕੁਚਲ ਕੇ ਮਾਰਿਆ ਦੂਜੀ ਵਾਰ ਜਦੋਂ 13 ਫਰਵਰੀ ਨੂੰ ਸ਼ੁਰੂ ਕੀਤਾ 13 ਫਰਵਰੀ 14 ਫਰਵਰੀ ਤੇ 21 ਫਰਵਰੀ 2024 ਨੂੰ ਜਿਹੜਾ ਕਿਸਾਨਾਂ ਦੇ ਉੱਪਰ ਤਸੱਦਦ ਕੀਤਾ ਹਰਿਆਣਾ ਦੀ ਬਾਰਡਰਾਂ ਤੇ ਰੋਕ ਕੇ ਸ਼ੰਭੂ ਤੇ ਖਨੌਰੀ ਤੇ ਭਾਜਪਾ ਸਰਕਾਰ ਵੱਲੋਂ ਹਰਿਆਣਾ ਦੇ ਸਰਕਾਰ ਵੱਲੋਂ ਉਹ ਕਿਤੇ ਭਲਾਇਆ ਨਹੀਂ ਜਾ ਸਕਦਾ ਪੂਰੇ ਅਥਰੂ ਗੈਸ ਦੇ ਗੋਲੇ ਜਰੇਲੀਆਂ ਗੈਸਾਂ ਮੋਟਰ ਇੰਜੈਕਟਰ ਐਸਐਲਆਰ ਦੀਆਂ ਗੋਲੀਆਂ ਰਬੜ ਦੀਆਂ ਗੋਲੀਆਂ ਚਲਾਈਆਂ ਚਾਰਾਂ ਕਿਸਾਨਾਂ ਦੀਆਂ ਅੱਖਾਂ ਗਈਆਂ 21 ਤਰੀਕ ਨੂੰ ਸਾਡਾ ਯੋਵਾ ਕਿਸਾਨ ਸ਼ੁਭ ਕਰਨ ਨੂੰ ਸਿੱਧੀ ਗੋਲੀ ਮਾਰ ਕੇ ਸ਼ਹੀਦ ਕੀਤਾ ਤੇ ਅੱਜ 378 ਦਾ ਪਹੁੰਚ ਗਏ ਅਸੀਂ ਕਹਿਣਾ ਚਾਹੋਨੇ ਮੋਦੀ ਸਰਕਾਰ ਨੂੰ ਵੀ ਪਹਿਲੇ 378 ਜਨਾਂ ਬਾਅਦ ਵੀ ਅਸੀਂ ਉੱਠੇ ਸੀ ਤੇ ਹੁਣ ਵੀ ਅਸੀਂ ਜਿੰਨੀ ਦੇਰ ਤੱਕ ਸਾਡਾ ਐਮਐਸਪੀ ਖਰੀਦ ਗਰੰਟੀ ਕਾਨੂੰਨ ਨਹੀਂ ਬਣਦਾ ਦਾਣਾ ਦਾਣਾ ਜਿਹੜਾ ਫਸਲ ਦਾ ਜਿਹੜਾ ਸਰਕਾਰ ਨਹੀਂ ਚੁੱਕਦੀ ਉਨੀ ਦੇਰ ਤੱਕ ਅਸੀਂ ਡਟੇ ਰਵਾਂਗੇ ਸਾਡਾ ਕਿਸਾਨਾਂ ਤੇ ਮਜ਼ਦੂਰਾਂ ਦੀ ਕਰਜ਼ਾ ਮਾਫੀ ਚਾਹੀਦੀ ਹੈ ਸਾਨੂੰ ਚਾਹੀਦਾ ਹੈ ਜਿਹੜਾ ਭਾਰਤ WTO ਤੋਂ ਬਾਹਰ ਆਇਆ ਸਾਨੂੰ ਚਾਹੀਦਾ ਹੈ ਸਵਾਮੀਨਾਥਨ ਯੋਗ ਜਿਹਨੂੰ ਤੁਸੀਂ ਡਾਕਟਰ ਸਵਾਮੀਨਾਥਨ ਨੂੰ ਭਾਰਤ ਰਤਨ ਦਿੱਤਾ ਹੈ ਉਹਦੇ ਸਿਫਾਰਸ਼ਾਂ ਦੇ ਅਨੁਸਾਰ ਫਸਲਾਂ ਦੇ ਭਾਅ ਤੈਅ ਹੋਣ ਸਾਨੂੰ ਚਾਹੀਦਾ ਹੈ ਜਿਹੜਾ ਜਿਹੜਾ ਬਿਜਲੀ ਸੋਧ ਬਿੱਲ ਜਿਹੜਾ ਠੋਪਿਆ ਉਸ ਨੂੰ ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਅੱਜ ਜਿਹੜਾ ਹੈ ਸੰਜੁਗ ਸੰਜੁਗ ਸਾਂਝਾ ਮੋਰਚਾ 11 ਜੀ ਤੇ ਦੋਨੋਂ ਫੋਰਮਾਂ ਵੱਲੋਂ ਖਨੋਰੀ ਮੋਰਚੇ ਦੇ ਉੱਪਰ ਮੋਦੀ ਸਰਕਾਰ ਦਾ ਪੁਤਲਾ ਫੁਕਿਆ ਜਾ ਰਿਹਾ ਜਿਹਨੇ ਪਹਿਲੋਂ ਵੀ ਸਾਨੂੰ 378 ਦਿਨ ਦਿੱਲੀ ਦੇ ਬਰੂਹਾਂ 'ਤੇ ਬਿਠਾਇਆ ਤੇ ਹੁਣ ਖਨੋਰੀ ਸ਼ੰਭੂ ਤੇ ਰਤਨਪੁਰਾ ਤੇ ਪਿਠਾ ਰੱਖਿਆ ਤੇ ਇਹ ਪੂਰੇ ਖਨੋਰੀ ਮੋਰਚੇ ਤੇ ਸੰਜੁਗ ਕਸਾਨ ਮੋਰਚਾ ਗੈਰਨਟਿਕ ਤੇ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਇਹ ਪੁਤਲਾ ਫੁਕਿਆ ਜਾ ਰਿਹਾ ਮੈਂ ਬੇਨਤੀ ਕਰੂੰਗਾ ਅੰਦਰਜੀਤ ਸਿੰਘ ਕੋਟਪੁਡਾ ਵੀ ਜ਼ਰੂਰ ਇਸੇ ਦੋਸ਼ੀ ਔਰ ਅੱਜ 378 ਦਿਨ ਪੂਰੇ ਹੋ ਚੁੱਕੇ ਆ ਲੜਾਈ ਲੜਦਿਆਂ ਨੂੰ ਔਰ ਪਿਛਲੇ ਸਮੇਂ ਦੇ ਵਿੱਚ ਪੂਰਾ 100 ਸਾਲ ਲੜ ਕੇ ਆਪਣੇ ਵੱਡਿਆਂ ਨੇ ਅੰਗਰੇਜ਼ ਸਰਕਾਰ ਨੂੰ ਬਾਹਰ ਕੱਢਿਆ ਔਰ ਆਪ ਦੇ ਦੇਸ਼ ਦੀ ਖੁਸ਼ਹਾਲੀ ਵਾਸਤੇ ਔਰ ਦੇਸ਼ ਦੀ ਆਜ਼ਾਦੀ ਲੈ ਕੇ ਆਂਦੀ ਜਿਹਦੇ ਵਿੱਚ ਬੜੇ ਬੜੇ ਸ਼ਮਾਉਰ ਆਪਣੇ ਪਹਿਲੇ ਪ੍ਰਧਾਨ ਬਾਬਾ ਸੋਹਣ ਸਿੰਘ ਜੀ ਭਗਨਾ ਹੋਏ ਬਾਬਾ ਵਸਾਕਾ ਸਿੰਘ ਬਾਬਾ ਜਵਾਲਾ ਸਿੰਘ ਕਰਤਾਰ ਸਿੰਘ ਸਰਾਭਾ ਉਧਮ ਸਿੰਘ ਭਗਤ ਸਿੰਘ ਹੋਣੇ ਔਰ ਇਹਨਾਂ ਨੇ ਵੱਡੀਆਂ ਲੜਾਈਆਂ ਲੜ ਕੇ ਕੁਰਬਾਨੀਆਂ ਦੇ ਕੇ ਔਰ ਦੇਸ਼ ਦੀ ਆਜ਼ਾਦੀ ਲੈ ਕੇ ਦਿੱਤੀ ਔਰ ਉਸ ਆਜ਼ਾਦੀ ਤੋਂ ਬਾਅਦ ਔਰ ਪੂਰੇ 76 ਸਾਲ ਬੀਤ ਚੁੱਕੇ ਆ ਕਿ ਜਿਹੜੇ ਉਹਨਾਂ ਦੇ ਸੁਪਨੇ ਅੱਜ ਵੀ ਅਧੂਰੇ ਪਏ ਨੇ ਔਰ ਦਿੱਲੀ ਅੰਦੋਲਨ 378 ਦਿਨ ਲੜ ਕੇ ਔਰ ਸਾਡੇ ਸਿਰਸਾ ਸਾਹਿਬ ਲਖਿੰਦਰ ਸਿੰਘ ਜੀ ਇਹ ਦੱਸ ਕੇ ਗਏ ਆ ਕਿ ਸਾਡੇ ਉੱਥੇ ਕਿਸਾਨਾਂ ਦੀ ਸ਼ਹਾਦਤ ਹੋਈ ਜਿਹਦੇ ਵਿੱਚ ਸਾਡੀਆਂ ਮਾਈਆਂ ਦੀ ਸ਼ਹਾਦਤ ਹੋਈ ਜਿਹਦੇ ਵਿੱਚ ਸਾਡੇ ਬੱਚਿਆਂ ਦੀ ਸ਼ਹਾਦਤ ਹੋਈ ਔਰ ਜਿਹਦੇ ਵਿੱਚ ਸਾਡੇ ਬਜ਼ੁਰਗਾਂ ਦੀ ਨੌਜਵਾਨਾਂ ਦੀ ਸ਼ਹਾਦਤ ਹੋਈ ਔਰ 750 ਦੇ ਕਰੀਬ ਕਿਸਾਨਾਂ ਦੀ ਸ਼ਹਾਦਤ ਹੋ ਕੇ ਤੇ ਤਿੰਨ ਕਾਲੇ ਕਾਨੂੰਨ ਰੱਦ ਕਰਵਾਏ ਜੀ ਦੇ ਵਿੱਚ ਦੁਕਾਨਦਾਰ ਮਜ਼ਦੂਰ ਛੋਟਾ ਵਪਾਰੀ ਮੰਡੀਕਰਨ ਸਾਰਾ ਕੁਝ ਆਜ਼ਾਦ ਕਰਵਾਇਆ ਪਰ ਕੁਝ ਜਿਹੜਾ ਦੇਸ਼ ਦਾ ਸਿਸਟਮ 70 ਸਾਲਾਂ ਤੋਂ ਚੱਲਦਾ ਆ ਰਿਹਾ ਸਾਡੇ ਸੂਰਬੀਰ ਯੋਧਿਆਂ ਦੇ ਵਡਿਆਂ ਦੀ ਜਿਹੜੀ ਕੁਰਬਾਨੀ ਦਾ ਸੁਪਨਾ ਸੀਗਾ ਉਹ ਅੱਜ ਤੱਕ ਪੂਰਾ ਨਹੀਂ ਹੋਇਆ ਕਿ ਸਾਡੇ ਦੇਸ਼ ਦਾ ਮਜ਼ਦੂਰ ਖੁਸ਼ਹਾਲ ਹੋਵੇ ਸਾਡੇ ਦੇਸ਼ ਦਾ ਖ ਕਿਸਾਨ ਖੁਸ਼ਹਾਲ ਹੋਵੇ ਵਪਾਰੀ ਖੁਸ਼ਹਾਲ ਹੋਣ ਹਰ ਵਰਗ ਖੁਸ਼ਹਾਲ ਹੋਵੇ ਔਰ ਉਹ 17 ਸਾਲਾਂ ਚ ਲੰਮਾ ਸਮਾਂ ਲੋਕ ਲੜੇ ਪਰ ਅੱਜ ਤੱਕ ਉਹ ਸਿਸਟਮ ਜਿਹੜਾ ਅਜੇ ਤੱਕ ਉਹ ਮਦਮ ਪਿਆ ਵਾ ਉਹ ਸਿਸਟਮ ਦਾ ਸੁਪਨਾ ਜਿਹੜਾ ਉਹਨਾਂ ਨੂੰ ਨਹੀਂ ਮਿਲ ਸਕਿਆ ਔਰ ਦੂਸਰੀ ਵਾਰ ਫਿਰ ਅੰਦੋਲਨ ਖੋਲਿਆ 13 ਫਰਵਰੀ 2026 ਤੋਂ ਲੈ ਕੇ ਔਰ ਅੱਜ 378 ਦਿਨ ਪੂਰੇ ਖਨੌਰੀ ਮੋਰਚੇ ਦੇ ਵਿੱਚ ਹੋ ਚੁੱਕੇ ਆ ਜਿਹਦੇ ਵਿੱਚ ਸ਼ੰਭੂ ਬਾਰਡਰ ਤੇ ਮੋਰਚਾ ਵੱਡੇ ਪੱਧਰ ਤੇ ਚੱਲ ਰਿਹਾ ਰਤਨਪੁਰਾ ਰਾਸਟਾਨ ਤੇ ਮੋਰਚਾ ਚੱਲ ਰਿਹਾ ਖਨੌਰੀ ਮੋਰਚਾ ਚੱਲ ਰਿਹਾ ਔਰ 378 ਦਿਨਾਂ ਬਾਅਦ ਇਹ ਕਿਸਾਨਾਂ ਦਾ ਜज्ਬਾ ਔਰ ਕਿਸਾਨਾਂ ਦਾ ਰੋਸ ਕਿ ਅਸੀਂ 70 ਦਿਨਾਂ ਬਾਅਦ ਫੇਰ ਤੁਸੀਂ ਸੁਣਿਆ ਕਿਸਾਨਾਂ ਦੇ ਵੱਲੋਂ ਕਹਿ ਦਿੱਤਾ ਕਿ ਇਹ ਜੰਗ ਤਾਂ ਉਦੋਂ ਤੱਕ ਜਾਰੀ ਰਹੇਗੀ ਜਦੋਂ ਤੱਕ ਐਮਐਸਪੀ ਦਾ ਲੀਗਲ ਗਾਰੰਟੀ ਕਾਨੂੰਨ ਨਹੀਂ ਬਣਦਾ ਕਿਸਾਨ 13 ਮੰਗਾਂ ਨੂੰ ਲੈ ਕੇ ਤੇਰਾ ਫਰਵਰੀ ਤੋਂ ਮੋਰਚਾ ਲਾ ਕੇ ਬੈਠੇ ਨੇ ਪਰ ਹਾਲੇ ਤੱਕ ਵੀ ਮੰਗਾਂ ਪ੍ਰਵਾਨ ਨਹੀਂ ਹੋਈਆਂ ਹਾਲਾਂਕਿ ਮੀਟਿੰਗਾਂ ਜ਼ਰੂਰ ਚੱਲ ਰਹੀਆਂ ਨੇ ਮੀਟਿੰਗਾਂ ਦਾ ਦੌਰ ਸ਼ੁਰੂ ਹੋ ਚੁੱਕਿਆ ਮੀਟਿੰਗ ਜਿਹੜੀ ਆ ਹੁਣ ਅੱਗੇ 19 ਮਾਰਚ ਦੀ ਰੱਖ ਦਿੱਤੀ ਗਈ ਆ ਪਰ 19 ਮਾਰਚ ਨੂੰ ਕੀ ਮੀਟਿੰਗ ਦੇ ਵਿੱਚ ਅਜੇ ਹੀ ਕੋਈ ਖਬਰ ਨਿਕਲ ਕੇ ਸਾਹਮਣੇ ਆਉਂਦੀ ਆ ਕਿ ਕਿਸਾਨਾਂ ਦੀ ਵੱਡੀ ਜਿੱਤ ਹੋ ਗਈ ਕੀ ਕਿਸਾਨ 19 ਮਾਰਚ ਤੋਂ ਬਾਅਦ ਆਪਣੇ ਘਰਾਂ ਨੂੰ ਜਾਣਗੇ ਜੇਕਰ ਮੀਟਿੰਗ ਦੇ ਵਿੱਚ ਕੁਝ ਨਹੀਂ ਨਿਕਲਦਾ ਤਾਂ ਫਿਰ ਅਗਲੀ ਰਣਨੀਤੀ ਕਿਸਾਨਾਂ ਦੀ ਦਿੱਲੀ ਕੋਚ ਦੀ ਆ ਸਰਬੰਸਿੰਘ ਮੰਦੇਰ ਦੇ ਵੱਲੋਂ ਪਹਿਲਾਂ ਹੀ ਕਹਿ ਦਿੱਤਾ ਕਿ ਅਸੀਂ ਦਿੱਲੀ ਕੋਚ ਕਰਾਂਗੇ 25 ਮਾਰਚ ਨੂੰ ਜੇਕਰ ਮੀਟਿੰਗ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਦਾ ਤਾਂ ਕੀ ਮੀਟਿੰਗ ਦੇ ਵਿੱਚ ਸਿੱਟਾ ਨਿਕਲਦਾ ਜਾਂ ਫਿਰ ਇੱਕ ਹੋਰ ਤਾਰੀਖ ਦਿੱਤੀ ਜਾਂਦੀ ਆ ਤਾਰੀਖ पे ਤਾਰੀਖ ਕਿਸਾਨਾਂ ਨੂੰ ਦਿੱਤੀ ਜਾਂਦੀ ਆ